ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel EMPLOYMENT EXPRESS ਵਿੱਚ। ਅੱਜ ਦੀ ਆਪਣੀ ਜੌਬ ਅਪਡੇਟ ਰਹਿਣ ਵਾਲੀ ਹੈ ਜੀ, IBPS ਵੱਲੋਂ CRP regional rural bank ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਦੇ ਵਿੱਚ ਕਿ 13,284 ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਪੰਜਾਬ ਗ੍ਰਾਮੀਣ ਬੈਂਕ ਦੀਆਂ ਵੈਕੈਂਸੀਆਂ ਵੀ ਅਨਾਉਂਸਮੈਂਟ ਹੋਈਆਂ, ਜੋ ਕਿ ਪੰਜਾਬ ਲੈਵਲ ਦੀਆਂ ਵੈਕੈਂਸੀਆਂ। ਉਸ ਬਾਰੇ ਆਪਾਂ ਇਸ ਵੀਡੀਓ 'ਚ ਡਿਟੇਲ ਨਾਲ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਕੋਈ ਵੀ ਜੌਬ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ। ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਵਾਸਤੇ ਤੁਸੀਂ ਸਾਡੇ ਥੱਲੇ ਦਿੱਤੇ ਹੋਏ WhatsApp number ਤੇ PDF ਆਪਣੇ ਡਾਕੂਮੈਂਟ PDF ਕਰਕੇ ਭੇਜ ਕੇ ਸਾਡੇ ਤੋਂ ਆਨਲਾਈਨ ਅਪਲਾਈ ਵੀ ਕਰਵਾ ਸਕਦੇ ਹੋ। ਇਸ ਵਿੱਚ ਜੋ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ ਜੀ, ਗਰੁੱਪ A ਦੀਆਂ ਅਫਸਰ ਸਕੇਲ 1, 2 ਅਤੇ 3 ਦੀਆਂ ਤੇ ਗਰੁੱਪ B ਦੇ ਵਿੱਚ ਆਫਿਸ ਅਸਿਸਟੈਂਟ ਮਲਟੀਪਰਪਸ ਦੀਆਂ ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ, ਜਿਨ੍ਹਾਂ ਨੂੰ ਕਿ ਆਨਲਾਈਨ ਅਪਲਾਈ 1/9/2025 ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਕਰਨ ਦੀ ਜੀ 21/9/2025 ਅਪਲਾਈ ਕਰਨ ਦੀ ਲਾਸਟ ਡੇਟ ਰਹਿਣ ਵਾਲੀ ਹੈ। ਤੇ ਪ੍ਰੀ ਐਗਜ਼ਾਮ ਟ੍ਰੇਨਿੰਗ ਜੋ ਕਿ ਕੈਂਡੀਡੇਟਸ SC, ST ਤੇ ਮਾਈਨੋਰਿਟੀਜ਼ ਨੂੰ ਦਿੱਤੀ ਜਾਊਗੀ, ਜੋ ਕਿ ਨਵੰਬਰ 2025 ਦੇ ਵਿੱਚ ਐਗਜ਼ਾਮ ਦੀ ਟ੍ਰੇਨਿੰਗ ਤੁਹਾਨੂੰ ਪਹਿਲਾਂ ਇਸ ਵਿੱਚ ਮਿਲਣ ਵਾਲੀ ਹੈ। ਤੇ ਨਵੰਬਰ ਅਤੇ ਦਸੰਬਰ ਦੇ ਵਿੱਚ ਇਸ ਦਾ ਪ੍ਰੀ ਪੇਪਰ ਹੋ ਜਾਣਾ ਤੇ ਦਸੰਬਰ ਜਾਂ ਫਰਵਰੀ 2026 ਤੱਕ ਇਸ ਦਾ ਜੋ ਹੈ ਮੇਨ ਪੇਪਰ ਹੋ ਜਾਣਾ ਹੈ। ਤੇ ਅਲਾਟਮੈਂਟ ਇਸ ਦੀ ਫਰਵਰੀ ਮਾਰਚ 2026 ਤੱਕ ਜੋ ਇਸ ਦੀ ਆਪ ਤੁਹਾਨੂੰ ਸਿਲੈਕਸ਼ਨ ਲਿਸਟ ਨਿਕਲ ਜੂਗੀ। ਹੁਣ ਆਪਾਂ ਗੱਲ ਕਰਦੇ ਕਿਹੜੀ ਸਟੇਟ ਦੇ ਵਿੱਚ ਵੈਕੈਂਸੀਆਂ। ਆਪਾਂ ਜਿਵੇਂ ਗੱਲ ਕਰਕੇ ਸਭ ਤੋਂ ਪਹਿਲਾਂ ਜੀ ਪੰਜਾਬ ਗ੍ਰਾਮੀਣ ਬੈਂਕ ਕਪੂਰਥਲਾ ਵਿੱਚ, ਜੋ ਕਿ ਪੰਜਾਬੀ ਲੈਂਗੁਏਜ ਕੰਪਲਸਰੀ ਇਸ ਵਿੱਚ ਰਹਿਣ ਵਾਲੀ ਹੈ। ਤੇ ਆਫਿਸ ਅਸਿਸਟੈਂਟ ਮਲਟੀਪਰਪਸ ਦੀਆਂ ਵੈਕੈਂਸੀਆਂ ਬਾਰੇ ਆਪਾਂ ਗੱਲ ਕਰਦੇ ਹਾਂ, ਜਿਸ ਦੇ ਵਿੱਚ ਕਿ ਪੰਜਾਬ ਗ੍ਰਾਮੀਣ ਬੈਂਕ ਦੀਆਂ ਵੈਕੈਂਸੀਆਂ ਨੇ ਟੋਟਲ ਇਹਦੇ ਵਿੱਚ ਦਿੱਤੀਆਂ ਹੋਈਆਂ 57 ਵੈਕੈਂਸੀਆਂ। ਉਸ ਤੋਂ ਇਲਾਵਾ ਅਫਸਰ ਸਕੇਲ ਦੀਆਂ ਵੈਕੈਂਸੀਆਂ ਇਸ ਵਿੱਚ ਰਹਿਣ ਵਾਲੀਆਂ ਜੀ 70 ਵੈਕੈਂਸੀਆਂ ਅਫਸਰ ਸਕੇਲ ਦੀਆਂ। ਇਸੇ ਪ੍ਰਕਾਰ ਅਫਸਰ ਸਕੇਲ 2 ਦੀਆਂ ਵੀ ਆ, 3 ਦੀਆਂ, ਸਾਰੀਆਂ ਵੈਕੈਂਸੀਆਂ ਦੀ ਡਿਟੇਲਮੈਂਟ ਅਲੱਗ-ਅਲੱਗ ਕੀਤੀ ਗਈ ਹੈ। ਉਸ ਬਾਰੇ ਤੁਸੀਂ ਇਹਨਾਂ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ ਤੇ ਉੱਥੋਂ ਜ਼ਰੂਰ ਚੈੱਕ ਕਰ ਸਕਦੇ ਹੋ। ਏਜ ਲਿਮਟ ਤੁਹਾਡੀ 1/9/2025 ਤੱਕ ਹੋਣੀ ਚਾਹੀਦੀ ਆ, ਜੋ ਗਰੁੱਪ ਬੀ ਅਫਸਰ ਆਫਿਸ ਅਸਿਸਟੈਂਟ ਦੇ ਵਿੱਚ 18 ਤੋਂ 28 ਸਾਲ ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ, ਯਾਨੀ ਕਿ 2/9/1997 ਤੋਂ ਲੈ ਕੇ 1/9/2007 ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਅਫਸਰ ਸਕੇਲ 1 ਦੀਆਂ ਵੈਕੈਂਸੀਆਂ ਜੀ 2/9/1995 ਤੋਂ ਲੈ ਕੇ 1/9/2007 ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ। ਅਫਸਰ ਸਕੇਲ 2 ਦੇ ਵਿੱਚ 2/9/1993 ਤੋਂ ਲੈ ਕੇ 1/9/2004 ਵਾਲੇ ਕੈਂਡੀਡੇਟਸ ਅਪਲਾਈ ਕਰ ਸਕਦੇ ਆ। ਤੇ ਅਫਸਰ ਸਕੇਲ 3 ਸੀਨੀਅਰ ਮੈਨੇਜਰ ਦੇ ਵਿੱਚ 2/9/1985 ਤੋਂ ਲੈ ਕੇ 1/9/2004 ਤੱਕ ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ ਆ ਜੀ।
Age relaxation SC ST ਨੂੰ 5 ਸਾਲ, OBC ਨੂੰ 3 ਸਾਲ ਅਤੇ ਪਰਸਨ ਵਿਦ ਬੈਂਚਮਾਰਕ ਡਿਸੇਬਿਲਿਟੀ ਨੂੰ 10 ਸਾਲ ਦੀ ਇਸ ਵਿੱਚ ਛੋਟ ਮਿਲਣ ਵਾਲੀ ਹੈ। ਐਕਸ ਸਰਵਿਸਮੈਨ ਨੂੰ ਆਪ ਉਸ ਦੇ ਗਵਰਨਮੈਂਟ ਰੂਲ ਦਾ ਹਿਸਾਬ ਜੋ ਉਸ ਹਿਸਾਬ ਨਾਲ ਮਿਲਣੇ ਏਜ ਰਿਲੈਕਸੇਸ਼ਨ ਮਿਲੂਗੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਆਫਿਸ ਅਸਿਸਟੈਂਟ ਮਲਟੀਪਰਪਜ਼ ਵਾਸਤੇ ਕੈਂਡੀਡੇਟ ਬੈਚਲਰ ਡਿਗਰੀ ਕਿਸੇ ਵੀ ਡਿਸਪਲਿਨ ਦੇ ਵਿੱਚ ਹੋਣਾ ਚਾਹੀਦਾ। ਲੋਕਲ ਲੈਂਗੁਏਜ ਉਸ ਨੂੰ ਜਿਹੜੀ ਸਟੇਟ ਦੇ ਵਿੱਚ ਅਪਲਾਈ ਕਰ ਰਿਹਾ, ਲੋਕਲ ਲੈਂਗੁਏਜ ਆਉਣੀ ਚਾਹੀਦੀ ਹੈ ਤੇ ਨੌਲੇਜ ਕੰਪਿਊਟਰ ਦੀ ਉਸ ਨੂੰ ਹੋਣੀ ਚਾਹੀਦੀ ਹੈ। ਅਸਿਸਟੈਂਟ ਮੈਨੇਜਰ ਵਾਸਤੇ ਕੈਂਡੀਡੇਟ ਬੈਚਲਰ ਡਿਗਰੀ ਕਿਸੇ ਵੀ ਹੋਣਾ ਚਾਹੀਦਾ। ਪ੍ਰੈਫਰੈਂਸ ਦਿੱਤੀ ਜਾਊਗੀ ਜੀ agriculture, horticulture, forestry, animal husbandry, veterinary science, agriculture, pisciculture, agriculture marketing, cooperation, information technology management, law, economics ਤੇ ਅਕਾਊਂਟੈਂਟਸ ਵਾਲੇ ਨੂੰ ਪਹਿਲਾਂ ਪ੍ਰਾਇਓਰਟੀ ਦਿੱਤੀ ਜਾਊਗੀ। ਉਸ ਤੋਂ ਬਾਅਦ ਦੂਜੇ ਜੋ ਨਾਰਮਲ BS bachelor degree ਵਾਲਿਆਂ ਨੂੰ ਪ੍ਰਾਇਓਰਟੀ ਮਿਲੂਗੀ। ਲੋਕਲ ਲੈਂਗੁਏਜ ਤੁਹਾਨੂੰ ਆਉਣੀ ਜ਼ਰੂਰੀ ਹੈ। ਅਫਸਰ ਸਕੇਲ ਜੋ 2 ਦੀ ਵੈਕੈਂਸੀ ਹੈ, ਮੈਨੇਜਰ ਦੀ ਵੈਕੈਂਸੀ, ਸੇਮ ਬੈਚਲਰ ਡਿਗਰੀ 50% ਮਾਰਕਸ ਤਾਂ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਸੇਮ ਇਸ ਦੇ ਵਿੱਚ ਪ੍ਰੈਫਰੈਂਸ ਵੀ ਉਹਨਾਂ ਕੈਂਡੀਡੇਟਸ ਨੂੰ ਦਿੱਤੀ ਜਾਊਗੀ, ਪਰ 2 ਸਾਲ ਦਾ ਐਕਸਪੀਰੀਅੰਸ ਤੁਹਾਡਾ ਕਿਸੇ ਵੀ ਬੈਂਕ ਜਾਂ ਫਾਈਨੈਂਸ਼ੀਅਲ ਇੰਸਟੀਟਿਊਟ ਵਿੱਚ ਤੁਹਾਡਾ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਉਸ ਤੋਂ ਬਾਅਦ ਹੈ ਜੀ ਮੈਨੇਜਰ ਦੀ ਵੈਕੈਂਸੀ, ਜਿਸ ਦੇ ਵਿੱਚ ਕਿ IT ਅਫਸਰ ਦੇ ਵਿੱਚ ਬੈਚਲਰ ਡਿਗਰੀ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਇਲੈਕਟ੍ਰੋਨਿਕਸ, ਕਮਿਊਨੀਕੇਸ਼ਨ, ਕੰਪਿਊਟਰ ਸਾਇੰਸ ਦੇ ਵਿੱਚ 50% ਮਾਰਕਸ ਨਾਲ ਤੇ ਜਿੱਦਾਂ ਕੋਲੇ ਸਰਟੀਫਿਕੇਟ ASP, PHP, C++, Java ਦਾ ਸਰਟੀਫਿਕੇਟ ਹੋਊਗਾ, ਉਹਨਾਂ ਨੂੰ ਪ੍ਰਾਇਓਰਟੀ ਮਿਲੂਗੀ ਤੇ 1 ਸਾਲ ਦਾ ਐਕਸਪੀਰੀਅੰਸ ਤੁਹਾਡੇ ਕੋਲੇ IT technology ਅਫਸਰ ਦਾ ਹੋਣਾ ਚਾਹੀਦਾ। ਤੇ ਚਾਰਟਰਡ ਅਕਾਊਂਟੈਂਟ ਦੇ ਵਿੱਚ ਸਰਟੀਫਾਈਡ ਐਸੋਸੀਏਟ ਹੋਣਾ ਚਾਹੀਦਾ Indian Institute of Chartered Accountant ਦੇ ਵਿੱਚ, 1 ਸਾਲ ਦਾ ਐਕਸਪੀਰੀਅੰਸ CA ਦਾ ਹੋਣਾ ਚਾਹੀਦਾ ਕੈਂਡੀਡੇਟਸ। ਜੋ ਲਾ ਅਫਸਰ ਵਿੱਚ ਅਪਲਾਈ ਕਰਨਗੇ ਕੈਂਡੀਡੇਟ, ਡਿਗਰੀ ਤੁਹਾਡੇ ਕੋਲੇ ਹੋਣੀ ਚਾਹੀਦੀ ਲਾ ਦੀ ਤੇ 50% ਮਾਰਕਸ ਘੱਟੋ ਘੱਟ ਹੋਣੇ ਚਾਹੀਦੇ ਤੇ 2 ਸਾਲ ਦਾ ਐਕਸਪੀਰੀਅੰਸ ਐਡਵੋਕੇਟ ਦਾ ਤੇ ਲਾ ਅਫਸਰ ਬੈਂਕ ਦੇ ਵਿੱਚ ਕੰਮ ਕੀਤਾ ਹੋਇਆ ਜਾਂ ਫਿਰ ਜਾਂ 2 ਸਾਲ ਦਾ ਐਡਵੋਕੇਟ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜਾਂ 2 ਸਾਲ ਦਾ ਐਕਸਪੀਰੀਅੰਸ ਤੁਹਾਡੇ ਕੋਲੇ ਲਾ ਅਫਸਰ ਬੈਂਕ ਦੇ ਵਿੱਚ ਹੋਣਾ ਚਾਹੀਦਾ। ਇਸੇ ਪ੍ਰਕਾਰ ਟ੍ਰੇਜ਼ਰੀ ਮੈਨੇਜਰ ਮਾਰਕੀਟਿੰਗ ਵਿੱਚ ਅਫਸਰ ਦੀ MBA ਹੋਣੀ ਚਾਹੀਦੀ ਹੈ। ਐਗਰੀਕਲਚਰ ਅਫਸਰ ਵਾਸਤੇ ਤੁਹਾਡੇ ਕੋਲੇ ਹਾਰਟੀਕਲਚਰ, ਡੇਅਰੀ ਦੇ ਵਿੱਚ ਤੇ ਨਾਲ 2 ਸਾਲ ਦਾ ਤੇ 1 ਸਾਲ ਦਾ ਐਕਸਪੀਰੀਅੰਸ ਇਸੇ ਤਰ੍ਹਾਂ ਹੋਣਾ ਚਾਹੀਦਾ। ਸੀਨੀਅਰ ਮੈਨੇਜਰ ਵਾਸਤੇ 5 ਸਾਲ ਦਾ ਐਕਸਪੀਰੀਅੰਸ ਤੁਹਾਡੇ ਕੋਲੇ ਹੋਣਾ ਚਾਹੀਦਾ ਜੀ ਇਹ ਬੈਂਕ ਦੇ ਵਿੱਚ ਕੰਮ ਕਰਨ ਦਾ ਤੇ ਬੈਚਲਰ ਡਿਗਰੀ 50% ਮਾਰਕਸ ਨਾਲ ਹੋਣੀ ਚਾਹੀਦੀ ਹੈ ਤੇ degree diploma banking, finance, marketing ਦੇ ਵਿੱਚ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਤੇ ਤੁਹਾਡਾ ਇਸ ਦਾ ਰਿਜ਼ਲਟ, ਜੋ ਡਿਗਰੀਆਂ ਤੁਹਾਡੇ ਕੋਲੇ ਹੋਣੀਆਂ ਚਾਹੀਦੀਆਂ, 21/9/2025 ਤੋਂ ਪਹਿਲਾਂ ਦਾ ਰਿਜ਼ਲਟ ਡਿਕਲੇਅਰ ਹੋਇਆ ਹੋਣਾ ਚਾਹੀਦਾ। ਉਸ ਤੋਂ ਬਾਅਦ ਵਾਲੇ ਕੈਂਡੀਡੇਟਸ ਇਸ ਵਿੱਚ ਅਪਲਾਈ ਨਹੀਂ ਕਰ ਸਕਦੇ, ਜਿਨ੍ਹਾਂ ਦਾ ਹਜੇ 21/9 ਤੋਂ ਬਾਅਦ ਚ ਰਿਜ਼ਲਟ ਆਉਣ ਵਾਲਾ ਹੈ।
ਕ੍ਰੈਡਿਟ ਸਕੋਰ ਦੀ ਗੱਲ ਕਰਦੇ ਹਾਂ ਜੀ। ਕ੍ਰੈਡਿਟ ਸਕੋਰ ਤੁਹਾਡਾ ਆਰਆਰਬੀ ਦੇ ਗਾਈਡਲਾਈਨਸ ਦੇ ਹਿਸਾਬ ਨਾਲ ਤੁਹਾਡਾ ਕ੍ਰੈਡਿਟ ਸਕੋਰ ਜੋ ਮਿਨੀਮਮ ਰੱਖਿਆ ਗਿਆ, ਉਹ ਹੋਣਾ ਚਾਹੀਦਾ। ਇਸ ਦੇ ਵਿੱਚ ਇਹਨਾਂ ਨੇ ਲਿਖਿਆ ਨਹੀਂ ਹੈ ਵੀ ਕਿੰਨਾ ਮਿਨੀਮਮ, ਤੇ ਉਹ ਤੁਸੀਂ ਆਪਣਾ ਜ਼ਰੂਰ ਚੈੱਕ ਕਰ ਲਿਓ ਵੀ ਕਿੰਨਾ ਮਿਨੀਮਮ ਸਕੋਰ ਹੋਣਾ ਚਾਹੀਦਾ। ਐਪਲੀਕੇਸ਼ਨ ਫੀਸ ਅਫਸਰ ਸਕੇਲ 1 2 3 ਵਾਸਤੇ ਜੀ, ਐਸਸੀ, ਐਸਟੀ ਤੇ ਪੀਡਬਲਯੂਡੀ ਕੈਂਡੀਡੇਟ ਵਾਸਤੇ 175 ਰੁਪਏ ਤੇ ਬਾਕੀ ਅਦਰ ਕੈਟਾਗਰੀ ਦੀ 850 ਰੁਪਿਆ। ਆਫਿਸ ਅਸਿਸਟੈਂਟ ਮਲਟੀਪਰਪਸ ਵਾਸਤੇ same, SC, ST, PWD, ex serviceman ਵਾਸਤੇ 175 ਰੁਪਏ ਤੇ ਬਾਕੀ ਅਦਰ ਕੈਟਾਗਰੀ ਦੀ 850 ਰੁਪਏ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ। ਪ੍ਰੀ ਦਾ ਪੇਪਰ ਜੋ ਰਹਿਣ ਵਾਲਾ, ਉਹ ਤੁਸੀਂ ਇਸ ਦਾ ਨੋਟੀਫਿਕੇਸ਼ਨ, ਸਿਲੇਬਸ ਵਗੈਰਾ ਚੈੱਕ ਕਰ ਸਕਦੇ ਹੋ। ਪੰਜਾਬ ਵਾਲੇ ਕੈਂਡੀਡੇਟਸ ਵਾਸਤੇ ਇਸ ਵਿੱਚ ਇੰਗਲਿਸ਼, ਹਿੰਦੀ ਅਤੇ ਪੰਜਾਬੀ ਦੇ ਵਿੱਚ ਪੇਪਰ ਆਊਗਾ। ਤੁਸੀਂ ਇਹਨਾਂ ਤਿੰਨਾਂ ਲੈਂਗੁਏਜ 'ਚ ਕਿਸੇ ਇੱਕ ਨੂੰ ਸਿਲੈਕਟ ਕਰ ਸਕਦੇ ਹੋ। ਤੇ ਪੇਪਰ ਦਾ ਜੋ ਸਕੇਲ ਜੋ ਆਉਣਾ ਜੀ, ਰੀਜ਼ਨਿੰਗ ਆਊਗੀ, computer knowledge, financial awareness, English language ਤੇ ਕੁਆਂਟੀਟੇਟਿਵ ਐਪਟੀਟਿਊਡ, ਡਾਟਾ ਇੰਟਰਪ੍ਰੀਟੇਸ਼ਨ, ਸਭ ਕੁਝ ਤੁਹਾਡਾ ਇਸ ਵਿੱਚ ਰਹਿਣ ਵਾਲਾ ਹੈ। ਤੇ ਨੈਗੇਟਿਵ ਮਾਰਕਿੰਗ 0.25 ਮਾਰਕਸ ਦੀ ਤੁਹਾਡੀ ਇਸ ਦੇ ਵਿੱਚ ਰਹਿਣ ਵਾਲੀ ਹੈ। ਐਗਜ਼ਾਮੀਨੇਸ਼ਨ ਸੈਂਟਰਾਂ ਦੀ ਗੱਲ ਕਰਦੇ ਤਾਂ ਪੰਜਾਬ ਵਿੱਚ ਅੰਮ੍ਰਿਤਸਰ, ਬਠਿੰਡਾ, ਫਤਿਹਗੜ੍ਹ ਸਾਹਿਬ, ਜਲੰਧਰ, ਲੁਧਿਆਣਾ, ਮੋਗਾ, ਮੋਹਾਲੀ, ਪਠਾਨਕੋਟ, ਪਟਿਆਲਾ ਅਤੇ ਫਗਵਾੜਾ ਜੋ ਪ੍ਰੀ ਪੇਪਰ ਹੋਣਾ ਉਸ ਦਾ, ਤੇ ਅੰਮ੍ਰਿਤਸਰ, ਜਲੰਧਰ, ਮੋਹਾਲੀ, ਪਟਿਆਲਾ, ਬਠਿੰਡਾ ਤੇ ਫਗਵਾੜਾ ਮੇਨ ਪੇਪਰ ਦਾ ਸੈਂਟਰ ਰਹਿਣ ਵਾਲਾ ਹੈ। ਇਹ ਸੀਗੀਆਂ ਜੀ ਆਪਣੀਆਂ ਅੱਜ ਦੀ ਜੋ ਜੋਬ ਅਪਡੇਟ। ਵੀਡੀਓ ਵਧੀਆ ਲੱਗੀ ਹੋਏ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।